ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਜਿਹੜੀ ਇੱਕ ਗੱਲ ਸੁਣਾ ਰਿਹਾ ਨਾ, ਇਹ ਮੇਰੇ ਗੱਲ ਯਾਦ ਆ ਗਈ। ਇਹ ਗੱਲ ਕਾਫੀ ਪੁਰਾਣੀ ਆ, ਜਦੋਂ ਮੈਂ 12ਵੀਂ ਦੇ ਵਿੱਚ ਪੜ੍ਹਦਾ ਹੁੰਦਾ ਸੀ 2012 ਦੇ ਵਿੱਚ। ਉਦੋਂ ਸਾਡੇ ਸਕੂਲ ਦੇ ਵਿੱਚ ਤਰਕਸ਼ੀਲ ਵਾਲੇ ਆਏ ਸੀ। ਤਰਕਸ਼ੀਲ ਵਾਲਿਆਂ ਸਾਰਿਆਂ ਨੂੰ ਪਤਾ ਕਿ ਉਹ ਪਖੰਡ ਪਖੁੰਡ ਦੇ ਖਿਲਾਫ ਹੁੰਦੇ ਨੇ ਅਤੇ ਇੱਦਾਂ ਦੀਆਂ ਗੱਲਾਂ ਸੁਣਾਉਂਦੇ ਨੇ ਵੀ ਮਤਲਬ ਬੰਦਾ ਪਖੰਡ ਚੋਂ ਨਿਕਲ ਜੇ। ਅਤੇ ਉਹਨਾਂ ਨੇ ਇੱਦਾਂ ਦੀ ਹੀ ਇੱਕ ਸਾਨੂੰ ਗੱਲ ਸੁਣਾਈ ਤੀ, ਉਹ ਮੇਰੇ ਅੱਜ ਯਾਦ ਆ ਗਈ ਬੈਠੇ ਬੈਠੇ ਦੇ। ਉਹ ਕਹਿੰਦੇ ਵੀ ਇੱਕ ਕਿਸਾਨ ਸੀ, ਉਹ ਕਿਸੇ ਸਾਧੂ ਨੂੰ ਬਹੁਤ ਜ਼ਿਆਦਾ ਮੰਨਦਾ ਹੁੰਦਾ ਸੀ ਅਤੇ ਇਸ ਗੱਲ ਤੋਂ ਉਹਦਾ ਮੁੰਡਾ ਬੜਾ ਪਰੇਸ਼ਾਨ ਹੁੰਦਾ ਸੀ, ਕਿਉਂਕਿ ਉਹਦੇ ਨਾਲ ਲੜਾਈ ਝਗੜਾ ਵੀ ਕਰਦਾ ਸੀ, ਕਿਉਂਕਿ ਮੁੰਡਾ ਪੜ੍ਹਿਆ ਲਿਖਿਆ ਸੀ, ਉਹਨੂੰ ਸਮਝਾਉਂਦਾ ਰਹਿੰਦਾ ਸੀ ਵੀ ਇਹਨਾਂ ਪਖੰਡਾਂ 'ਚ ਕੁਛ ਨਹੀਂ ਹੈਗਾ। ਪਰ ਉਹਦਾ ਜਿਹੜਾ ਪਿਤਾ ਸੀ, ਪਿਓ ਸੀ ਮੁੰਡੇ ਦਾ, ਉਹ ਨਹੀਂ ਮੰਨਦਾ ਸੀ ਉਹਦੀ ਗੱਲ ਨੂੰ। ਉਹ ਮੰਨਦਾ ਸੀ ਕਿ ਸਾਧੂ ਸਾਰਾ ਕੁਛ ਆ ਉਹਦੇ ਕੋਲ, ਉਹ ਅੰਤਰਜਾਮੀ ਆ। ਅਤੇ ਉਹਨਾਂ ਨੇ ਕੀ ਕਰਨਾ ਸੀ ਕਿ ਖੇਤ ਦੇ ਵਿੱਚ ਬੋਰ ਲਵਾਉਣਾ ਸੀ। ਜਿਹੜਾ ਖੇਤ ਸੀ ਉਹ ਰਤੀਲਾ ਸੀ ਅਤੇ ਟਿੱਬਿਆਂ ਵਾਲਾ ਸੀ, ਉੱਚੀ ਨੀਵੀਂ ਜ਼ਮੀਨ ਤੀ ਅਤੇ ਪਾਣੀ ਵੀ ਉੱਥੇ ਖਾਰਾ ਸੀ। ਕਿਸਾਨ ਨੇ ਸੋਚਿਆ ਕਿ ਯਾਰ ਜੇ ਬੋਰ ਲਵਾਇਆ ਗਲਤ ਜਗ੍ਹਾ ਲੱਗ ਗਿਆ ਤਾਂ ਸਾਰਾ ਬੋਰ ਖਰਾਬ ਹੋਊਗਾ, ਨਾਲੇ ਪੈਸੇ ਖਰਾਬ ਹੋਣਗੇ ਜੇ ਖਾਰਾ ਪਾਣੀ ਨਿਕਲਿਆ ਆ। ਉਹਨੇ ਕੀ ਕਰਿਆ, ਜਿਹੜੇ ਉਹ ਸਾਧੂ ਨੂੰ ਮੰਨਦਾ ਸੀ ਨਾ, ਉਹਦੇ ਕੋਲ ਚਲਾ ਗਿਆ ਅਤੇ ਕਹਿੰਦਾ ਵੀ ਮੈਨੂੰ ਆਹ ਵੀ ਪ੍ਰੋਬਲਮ ਆ, ਵੀ ਮੈਨੂੰ ਇਹਦਾ ਹੱਲ ਕਰਕੇ ਦੇ। ਉਹ ਸਾਧੂ ਕੋਈ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਮੈਂ ਤੇਰੇ ਘਰ ਆਊਂਗਾ, ਖੇਤ ਆਊਂਗਾ, ਵੀ ਮੈਂ ਆਪਦੇ ਉਹਦੇ ਨਾਲ ਜੋ ਵੀ ਮੇਰੇ ਲਵੇ ਮੰਤਰ ਨੇ ਉਹਦੇ ਨਾਲ ਤੈਨੂੰ ਸਾਰਾ ਦੱਸ ਦੂੰਗਾ ਵੀ ਪਾਣੀ ਜਿਹੜਾ ਮਿੱਠਾ ਆ ਉਹ ਕਿਹੜੀ ਜਗ੍ਹਾ ਆ। ਕਿਸਾਨ ਕਹਿੰਦਾ ਜੀ ਸੱਤ ਵਜਨ। ਉਹਨੇ ਤਰੀਕ ਦੇ ਦਿੱਤੀ ਵੀ ਫਲਾਣੀ ਤਰੀਕ ਨੂੰ ਮੈਂ ਆਊਂਗਾ। ਅਤੇ ਉਹ ਕਿਸਾਨ ਨੇ ਆਪਣੇ ਘਰ ਆ ਕੇ ਆਪਣੇ ਬੱਚਿਆਂ ਨੂੰ ਦੱਸਿਆ, ਉਹ ਮੁੰਡੇ ਨੂੰ ਦੱਸਿਆ ਵੀ ਸੰਤ ਆਉਣਗੇ, ਬਾਬਾ ਆਊਗਾ, ਵੀ ਜਿਹੜਾ ਆਪਾਂ ਨੇ ਬੋਰ ਲਵਾਉਣਾ ਉਹ ਦੱਸੂਗਾ ਵੀ ਖਾਰਾ ਪਾਣੀ ਕਿੱਥੇ ਆ ਅਤੇ ਮਿੱਠਾ ਕਿੱਥੇ ਆ, ਵੀ ਆਪਾਂ ਨੂੰ ਕਿੱਥੇ ਬੋਰ ਲਵਾਉਣਾ ਚਾਹੀਦਾ। ਮੁੰਡਾ ਇਸ ਗੱਲ ਤੋਂ ਪਰੇਸ਼ਾਨ, ਫੇਰ ਵੀ ਉਹਨੇ ਚੱਲ ਕਿਹਾ ਵੀ ਕੋਈ ਗੱਲ ਨਹੀਂ, ਹੁਣ ਜੇ ਬਾਪੂ ਲਿਆ ਵੀ ਪਿਓ ਆ, ਹੁਣ ਇਹਦੇ ਨਾਲ ਕਿਵੇਂ ਲੜਾਂ, ਕੀ ਕਹਾਂ ਇਹਨੂੰ, ਚੰਗੇ ਵੀ ਨਹੀਂ ਲੱਗਦੇ ਲੜਦੇ। ਅਤੇ ਜਿਹੜਾ ਉਹ ਸਾਧੂ ਦੀ ਸੰਤ ਤੀ, ਉਹ ਆ ਗਿਆ ਅਤੇ ਉਹਨੂੰ ਖੇਤ ਲੈ ਗਏ। ਖੇਤ ਉਹਨੇ ਗੇੜਾ ਗੂੜਾ ਦਿੱਤਾ ਸਾਰੇ ਪਾਸੇ, ਚਾਰੇ ਪਾਸੇ ਮੰਤਰ ਮੁੰਤਰ ਪੜ੍ਹੇ। ਉੱਚੀ ਨੀਵੀਂ ਜਗ੍ਹਾ ਤੀ ਅਤੇ ਇੱਕ ਨੀਵੀਂ ਜਗ੍ਹਾ ਜਾ ਕੇ ਕਹਿੰਦਾ ਵੀ ਇੱਥੇ ਮਿੱਠਾ ਪਾਣੀ ਨਿਕਲੂਗਾ, ਵੀ ਇੱਥੇ ਬੋਰ ਕਰੋ। ਮੁੰਡਾ ਪੜ੍ਹਿਆ ਲਿਖਿਆ ਸੀ, ਕਹਿੰਦਾ ਵੀ ਇਹ ਤਾਂ ਯਾਰ ਗਲਤ ਕਰ ਰਿਹਾ ਬਾਬਾ। ਅਤੇ ਉਹ ਆਪਦੇ ਪਿਓ ਨੂੰ ਕਹਿੰਦਾ ਵੀ ਇੱਥੇ ਬੋਰ ਲਵਾ ਕੇ ਆਪਾਂ ਕੀ ਕਰਾਂਗੇ, ਵੀ ਇਹ ਤਾਂ ਨੀਵੀਂ ਜਗ੍ਹਾ ਆ, ਬਾਕੀ ਆਪਣੀ ਉੱਚੀ ਜਗ੍ਹਾ ਪਾਣੀ ਕਿਵੇਂ ਪਹੁੰਚੂਗਾ ਖੇਤ ਸਾਰੇ 'ਚ, ਵੀ ਇਹਦਾ ਕੰਮ ਗਲਤ ਹੋ ਰਿਹਾ। ਉਹ ਕਹਿੰਦਾ, ਜਿਹੜਾ ਕਿਸਾਨ ਸੀ ਉਹ ਉਹਦੇ ਪੁੱਤ ਨਾਲ ਲੜ ਪਿਆ, ਕਹਿੰਦਾ ਤੈਨੂੰ ਜ਼ਿਆਦਾ ਪਤਾ ਆ, ਤੂੰ ਸੰਤਾਂ ਨਾਲ ਵੱਡਾ ਹੋ ਗਿਆ।
ਉਹ ਮੁੰਡਾ ਹੁਣ ਅੰਦਰੋਂ ਅੰਦਰੀ ਸੋਚੇ ਵੀ ਯਾਰ ਇਹ ਸੰਤ ਤੋਂ ਛੁਟਕਾਰਾ ਪਾਉਣਾ ਤੇ ਬਾਪੂ ਦੀਆਂ ਅੱਖਾਂ ਖੁੱਲ੍ਹਣੀਆਂ ਨੇ ਵੀ ਇਹਦੇ ਕੋਲ ਕੁਛ ਨਹੀਂ ਹੈਗਾ, ਵੀ ਇਹਨੂੰ ਕਿਵੇਂ ਸਬਕ ਸਿਖਾਇਆ ਜਾਵੇ। ਉਹ ਸੋਚਦੇ ਤੇ ਉਹਦੇ ਅੰਦਰ ਇੱਕ ਮਨ ਦੇ ਵਿੱਚ ਤਰਤੀਬ ਆਈ ਤੇ ਉਹ ਕਹਿੰਦਾ ਚੁੱਪ ਕਰ ਗਿਆ ਉਸ ਟਾਈਮ ਤਾਂ। ਉਹਨੂੰ ਪਤਾ ਸੀ ਵੀ ਹੁਣ ਸਾਧੂ ਘਰੇ ਜਾਊਗਾ ਤੇ ਰੋਟੀ ਰੂਟੀ ਵੀ ਖਾਊਗਾ ਤੇ ਹੋ ਸਕਦਾ ਵੀ ਉੱਥੇ ਆਪਣਾ ਕੰਮ ਬਣ ਜੇ, ਕੀ ਪਤਾ ਬਾਪੂ ਸਮਝ ਜੇ। ਘਰੇ ਗਏ ਤੇ ਸਾਧੂ ਲਈ ਭੋਜਨ ਤਿਆਰ ਕੀਤਾ ਤੇ ਉਹਨੂੰ ਖਾਣ ਲਈ ਰੱਖਿਆ ਗਿਆ ਤੇ ਉਹਨਾਂ ਨੇ ਨਾ ਖੀਰ ਬਣਾਈ ਸੀ। ਖੀਰ ਜਦੋਂ ਲਿਆ ਕੇ ਖਾਣਾ ਖੂਣਾ ਰੱਖਿਆ, ਬੜੀ ਸਰਧਾ ਨਾਲ ਉਹ ਮੁੰਡੇ ਨੇ ਉਹਨੂੰ ਪੇਸ਼ ਆਇਆ ਬਾਬੇ ਨਾਲ, ਤਾਂ ਕਿ ਉਹਨੂੰ ਕੁਛ ਚੀਜ਼ ਦੀ ਸ਼ੰਕਾ ਨਾ ਹੋਵੇ, ਪਤਾ ਨਾ ਲੱਗ ਜੇ ਬਾਪੂ ਨੂੰ ਵੀ ਤੇ ਸਾਧੂ ਨੂੰ ਵੀ। ਤੇ ਜਦੋਂ ਉਹ ਸਰਧਾ ਨਾਲ ਖਵਾ ਰਿਹਾ ਸੀ ਉਹਨੂੰ, ਪੂਰੇ ਉਹਦੇ ਨਾਲ ਇੱਜ਼ਤ ਮਾਣ ਨਾਲ ਉਹਨੂੰ ਬੁਲਾ ਰਿਹਾ ਸੀ, ਤਾਂ ਜਿਹੜਾ ਪਿਓ ਸੀ ਉਹ ਵੀ ਬੜਾ ਖੁਸ਼ ਹੋਇਆ ਕਿ ਹਾਂ ਮੁੰਡਾ ਮੇਰਾ ਸ਼ਾਇਦ ਸਿੱਧੇ ਰਸਤੇ ਚੱਲ ਗਿਆ, ਵੀ ਹਾਂ ਇਹ ਸਾਧੂ ਨੂੰ ਮੰਨਣ ਲੱਗ ਗਿਆ। ਖਾਣਾ ਖੂਣਾ ਲਿਆ ਕੇ ਰੱਖਿਆ ਤਾਂ ਖੀਰ ਲਿਆ ਕੇ ਰੱਖੀ। ਰੋਟੀ ਰੂਟੀ ਖਾਣ ਤੋਂ ਬਾਅਦ ਜਦੋਂ ਸਾਧੂ ਨੇ ਖੀਰ ਖਾਧੀ ਤਾਂ ਸਾਧੂ ਕਹਿੰਦਾ ਵੀ ਪੁੱਤ ਇਹ 'ਚ ਮਿੱਠਾ ਨਹੀਂ ਹੈ। ਉਹ ਮੁੰਡਾ ਕਹਿੰਦਾ ਵੀ ਅਸੀਂ ਤਾਂ ਜੀ ਪਾਇਆ ਮਿੱਠਾ ਤਾਂ, ਵੀ ਤੁਸੀਂ ਦੁਬਾਰਾ ਚੈੱਕ ਕਰੋ। ਤਾਂ ਉਹਨੇ ਦੁਬਾਰਾ ਚਮਚ ਲਾਇਆ ਖੀਰ ਵਾਲੇ ਕੌਲੇ ਨੂੰ। ਸਾਧੂ ਨੇ ਸੋਚਿਆ ਵੀ ਚੱਲ ਰੋਜ਼ ਖੀਰ ਖਾਂਦੇ ਹਾਂ, ਹੋ ਸਕਦਾ ਮੈਨੂੰ ਭੁਲੇਖਾ ਲੱਗ ਗਿਆ ਹੋਵੇ, ਮਿੱਠਾ ਹੋ ਸਕਦਾ ਵੀ ਘੱਟ ਹੋਵੇ, ਪਰ ਫਿਰ ਵੀ ਚਲੋ ਮੈਂ ਦੁਬਾਰਾ ਟਰਾਈ ਕਰ ਲੈਂਦਾ। ਜਦੋਂ ਉਹਨੇ ਦੁਬਾਰਾ ਟਰਾਈ ਕਰੀ, ਖੀਰ ਫਿੱਕੀ। ਉਹ ਕਹਿੰਦਾ ਵੀ ਨਹੀਂ ਬੇਟਾ ਜੀ ਤੁਹਾਨੂੰ, ਜਿਹੜਾ ਸਾਧੂ ਸੀ ਕਹਿੰਦਾ ਬੇਟਾ ਜੀ ਤੁਹਾਨੂੰ ਸ਼ਾਇਦ ਭੁਲੇਖਾ ਲੱਗ ਗਿਆ ਵੀ ਖੀਰ 'ਚ ਮਿੱਠਾ ਹੈ ਨਹੀਂ। ਉਹ ਮੁੰਡਾ ਕਹਿੰਦਾ ਵੀ ਮੈਂ ਤਾਂ ਪਾਇਆ ਸੀ, ਵੀ ਇਹ ਕਿਵੇਂ ਹੋ ਸਕਦਾ ਵੀ ਖੀਰ ਮਿੱਠੀ ਨਾ ਹੋਵੇ। ਕਹਿੰਦਾ ਵੀ ਨਹੀਂ, ਵੀ ਫਿੱਕੀ ਆ। ਉਹ ਕਹਿੰਦਾ ਵੀ ਤੁਸੀਂ ਦੁਬਾਰਾ ਖਾ ਕੇ ਦੇਖੋ। ਉਹ ਕਹਿੰਦਾ ਨਹੀਂ ਵੀ ਮੈਂ ਦੋ ਵਾਰ ਖਾ ਕੇ ਦੇਖ ਲਈ ਵੀ ਫਿੱਕੀ ਆ। ਕਹਿੰਦਾ ਫਿੱਕੀ ਆ ਵੀ ਮੈਂ, ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਮੈਂ ਮਿੱਠਾ ਪਾਇਆ। ਸਾਧੂ ਕਹਿੰਦਾ ਨਹੀਂ ਵੀ ਫਿੱਕੀ ਆ। ਕਹਿੰਦਾ ਅੱਛਾ ਫਿੱਕੀ ਆ। ਉਹਨੇ ਕੀ ਕਰਿਆ, ਉਹ ਬਾਟਾ ਚੱਕਿਆ, ਕੌਲਾ ਚੱਕਿਆ, ਮੁੱਧਾ ਮਾਰਤਾ ਥਾਲੀ ਦੇ ਵਿੱਚ। ਤੇ ਜਦੋਂ ਉੱਪਰੋਂ ਚੱਕਿਆ ਖੀਰ ਥੱਲੇ ਰਹਿ ਗਈ ਤੇ ਜਿਹੜੀ ਉੱਪਰ ਚੀਨੀ ਸੀ ਉਹ ਨੀਚੇ ਪਾਈ ਹੋਈ ਸੀ, ਮਿੱਠਾ ਉਹਨੇ ਸਾਰਾ ਚੀਨੀ ਤੀ ਜਿਹੜਾ ਮਿੱਠਾ ਸੀ ਉਹ ਨੀਚੇ ਪਾ ਰੱਖਿਆ ਸੀ, ਉੱਪਰ ਉਹਨੇ ਖੀਰ ਪਾਤੀ। ਜਦੋਂ ਮੁੱਧਾ ਮਾਰਿਆ ਉਹ ਉੱਪਰ ਆ ਗਈ। ਕਹਿੰਦਾ ਆਹ ਦੇਖੋ ਜੀ ਖੀਰ ਦੇ ਵਿੱਚ ਮਿੱਠਾ ਹੈਗਾ ਸੀ, ਪਰ ਇਹ ਨੀਚੇ ਸੀ, ਮੈਂ ਵਿੱਚ ਨਹੀਂ ਪਾਇਆ ਸੀ, ਘੋਲਿਆ ਸੀ। ਸਾਧੂ ਕਹਿੰਦਾ ਵੀ ਇਹਦਾ ਇਹ ਕਹਿੰਦਾ ਵੀ ਤੈਨੇ ਕਿਉਂ ਕਰਿਆ? ਇਹ ਕਹਿੰਦਾ ਵੀ ਮੈਂ ਮੇਰੇ ਪਿਓ ਨੂੰ ਦੀਆਂ ਅੱਖਾਂ ਖੋਲ੍ਹਣ ਵਾਸਤੇ ਕਰਿਆ, ਵੀ ਜਿਹੜਾ ਬੰਦਾ 2 ਇੰਚ ਖੀਰ ਦੇ ਥੱਲੇ ਮਿੱਠਾ ਨਹੀਂ ਲੱਭ ਸਕਦਾ, ਉਹ ਤੇਰੇ ਖੇਤ 'ਚ ਮਿੱਠਾ ਪਾਣੀ ਕਿੱਥੋਂ ਲੱਭ ਦੂਗਾ? ਇਹਨੂੰ ਕੀ ਪਤਾ? ਕਹਿੰਦਾ ਤਾਂ ਪਖੰਡ, ਇਹ ਤਾਂ ਮੇਰਾ ਪਿਓ ਆ, ਕਹਿੰਦਾ ਅਨਪੜ੍ਹ ਆ, ਇਹਨੂੰ ਵਿਚਾਰੇ ਨੂੰ ਕੀ ਪਤਾ। ਕਹਿੰਦਾ ਪਰ ਇਹਦੀਆਂ ਅੱਖਾਂ ਖੋਲ੍ਹਣੀਆਂ ਸੀ, ਕਿਸੇ ਨਾ ਕਿਸੇ ਤਰੀਕੇ ਨਾਲ ਖੋਲ੍ਹਣੀਆਂ ਸੀ, ਇਹ ਮੇਰੀ ਮੰਨਦਾ ਨਹੀਂ ਸੀ, ਇਹਨੂੰ ਮੈਂ ਇਹ ਚਮਤਕਾਰ ਤਾਂ ਦਿਖਾਇਆ ਆ। ਖੀਰ 'ਚ ਮਿੱਠਾ ਮੈਂ ਪਾਇਆ, ਪਰ ਨੀਚੇ ਪਾਇਆ, ਮੈਂ ਘੋਲ ਕੇ ਨਹੀਂ ਪਾਇਆ। ਤੈਨੂੰ 2 ਇੰਚ ਦੀ ਖੀਰ ਥੱਲੇ ਤਾਂ ਕਹਿੰਦਾ ਮਿੱਠਾ ਨਹੀਂ ਲੱਭਿਆ, ਤੈਨੂੰ 100 ਫੁੱਟ ਨੀਚੇ ਪਾਣੀ ਦੇ ਵਿੱਚ ਤੈਨੂੰ ਕਿਵੇਂ ਲੱਗਿਆ ਵੀ ਇਹ ਮਿੱਠਾ ਹੈ ਖਾਰਾ ਆ?
ਤਾਂ ਇਹ ਮਤਲਬ ਤਰਕਸ਼ੀਲ ਵਾਲਿਆਂ ਸਾਨੂੰ ਕਹਾਣੀ ਸੁਣਾਈ ਤੀ ਵੀ ਇਹਨਾਂ ਪਖੰਡੀਆਂ ਕੋਲ ਕੁਛ ਨਹੀਂ ਹੁੰਦਾ, ਇਹ ਤੁਹਾਨੂੰ ਸਿਰਫ ਵਹਿਮਾਂ ਭਰਮਾਂ 'ਚ ਪਾਉਂਦੇ ਨੇ, ਇਹਨਾਂ ਤੋਂ ਬਚੋ। ਉਹ ਮੇਰੇ ਕਹਾਣੀ ਅੱਜ ਯਾਦ ਆ ਗਈ ਸੀ, ਤੁਹਾਨੂੰ ਸੁਣਾਈ ਆ। ਤੁਹਾਨੂੰ ਇਹ ਕਿਵੇਂ ਲੱਗੀ ਵੀਡੀਓ ਨੂੰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ। ਧੰਨਵਾਦ।